ਅਸੀਂ Nawanshahr Doaba YouTube channel ਤੇ ਤੁਹਾਨੂੰ ਅਕਸਰ ਹੀ ਲੁੱਟਾਂ ਖੋਹਾਂ, ਚੋਰੀ ਦੀਆਂ ਤੇ ਨਸ਼ੇ ਦੀਆਂ ਵਾਰਦਾਤਾਂ ਦੀਆਂ ਖਬਰਾਂ ਦਿਖਾਉਂਦੇ ਰਹਿੰਦੇ ਹਨ, ਪਰ ਚੋਰ ਲੁਟੇਰੇ ਇੰਨੇ ਬੇਖੌਫ ਨੇ ਕਿ ਉਹ ਆਪਣਾ ਦਾਅ ਚੱਲ ਹੀ ਜਾਂਦੇ ਹਨ। ਜੀ ਹਾਂ, ਬੀਤੀ ਦੇਰ ਰਾਤ ਦੋ ਚੋਰ ਜੋ ਕਿ ਨਵਾਂ ਸ਼ਹਿਰ ਦੇ ਕੋਠੀ ਰੋਡ ਤੇ ਸਪਲੈਂਡਰ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਜਿਹੜਾ ਚੋਰ ਹੈਗਾ ਉਹ ਦੁਕਾਨ ਦੇ ਅੰਦਰ ਵੜ ਜਾਂਦਾ ਆ ਤੇ ਦੂਜਾ ਜਿਹੜਾ ਚੋਰ ਆ ਉਹ ਬਾਹਰ ਦੇਖ ਰੇਖ ਕਰਦਾ ਹੈਗਾ ਆ। ਇਸੀ ਤਰ੍ਹਾਂ ਚੋਰਾਂ ਨੇ ਕੋਠੀ ਰੋਡ ਦੇ ਉੱਪਰ ਨਵਾਂ ਸ਼ਹਿਰ ਜਿਹੜਾ ਆ ਪੰਜ ਚਾਰ ਪੰਜ ਦੁਕਾਨਾਂ ਨੂੰ ਜਿਹੜਾ ਆ ਨਿਸ਼ਾਨਾ ਬਣਾਇਆ ਤੇ ਚਾਰ ਪੰਜ ਦੁਕਾਨਾਂ ਦੇ ਵਿੱਚ ਚੋਰੀ ਕੀਤੀ, ਜਿਸ ਦੇ ਵਿੱਚ ਇੱਕ ਜਿਸ ਦੇ ਵਿੱਚ ਇੱਕ ਮੈਡੀਕਲ ਸਟੋਰ ਹੈਗਾ ਤੇ ਦੋ ਕਰਿਆਨੇ ਦੀਆਂ ਦੁਕਾਨਾਂ ਦੱਸੀਆਂ ਜਾ ਰਹੀਆਂ ਨੇ ਤੇ ਦੋ ਜਿਹੜੇ ਬੁੱਕ ਡਿਪੂ ਜਿੱਥੋਂ ਕਿਤਾਬਾਂ ਕਾਪੀਆਂ ਮਿਲਦੀਆਂ ਨੇ, ਇਹ ਦੱਸੇ ਜਾ ਰਹੇ ਨੇ। ਤੇ ਚੋਰਾਂ ਨੇ ਚੋਰੀ ਜਿਹੜੀ ਕੀਤੀ ਹੈਗੀ ਆ, ਬੜੀ ਹੀ ਤਸੱਲੀ ਦੇ ਨਾਲ ਚੋਰੀ ਕੀਤੀ ਆ। ਚੋਰ ਇੰਨੇ ਕੁ ਬੇਖੌਫ ਹੋ ਗਏ ਨੇ ਕਿ ਬੀਤੀ ਅੱਧੀ ਰਾਤ ਜਿਹੜੀ ਆ ਕਿ ਉਹਨਾਂ ਨੇ ਨਵਾਂ ਸ਼ਹਿਰ ਕੋਠੀ ਰੋਡ ਦੇ ਉੱਪਰ ਚੋਰੀ ਕੀਤੀ ਹੈਗੀ ਆ। ਪਰ ਇੱਕ ਹੋਰ ਗੱਲ ਹੈਰਾਨੀ ਦੀ ਸਾਹਮਣੇ ਆਈ ਆ, ਇਹਨਾਂ ਦੇ ਕੋਲ ਕੋਈ ਔਜ਼ਾਰ ਜਿਹਾ ਨਹੀਂ ਦਿਸ ਰਿਹਾ ਜੋ ਸੀਸੀ ਫੁਟੇਜ ਕੈਮਰੇ ਦੇ ਵਿੱਚ ਆ ਰਿਹਾ ਆ। ਇਹਨਾਂ ਨੇ ਆਪਣਾ ਜਿਹੜਾ ਬਾਹਾਂ ਦਾ ਜਿਹੜਾ ਆ ਇਸਤੇਮਾਲ ਕੀਤਾ ਆ ਲੱਗਦਾ ਹੈਗਾ ਆ। ਇਹ ਇੱਕ ਸਾਡਾ ਜਿਹੜਾ ਆ ਇੱਕ ਮਤਲਬ ਪੁਸ਼ਟੀ ਤਾਂ ਨਹੀਂ ਕਰਦੇ ਹੈਗੇ, ਜੋ ਦੇਖਣ ਦੇ ਵਿੱਚ ਨਜ਼ਰ ਆ ਰਿਹਾ ਹੈਗਾ ਆ। ਪਰ ਇਹਨਾਂ ਚੋਰਾਂ ਨੂੰ ਜਿਹੜਾ ਹੈਗਾ ਆ ਬਿਲਕੁਲ ਵੀ ਕਿਸੇ ਦਾ ਡਰ ਨਹੀਂ ਆ। ਪੰਜ ਦੁਕਾਨਾਂ ਦਾ ਸ਼ਰੇਆਮ ਜਿਹੜਾ ਬੀਤੀ ਰਾਤ ਇਹ ਚੋਰੀ ਕਰਕੇ ਜਿਹੜਾ ਆ ਨੁਕਸਾਨ ਕਰ ਗਏ ਹੈਗੇ ਆ। ਪਰ ਚੋਰਾਂ ਨੂੰ ਦੇਖੋ ਇੱਕ ਸ਼ਰਮ ਨਹੀਂ ਆਉਂਦੀ ਹੈਗੀ ਆ। ਜਦੋਂ ਤੁਸੀਂ ਫੜੇ ਜਾਂਦੇ ਹੈਗੇ ਆ ਤਾਂ ਤੁਹਾਡੇ ਘਰ ਦੇ ਪਰਿਵਾਰ ਨੂੰ ਲੋਕੀ ਕੀ ਕਹਿੰਦੇ ਨੇ, ਤੁਹਾਨੂੰ ਕੀ ਕਹਿੰਦੇ ਨੇ? ਤੁਸੀਂ ਰਿਸ਼ਤੇਦਾਰਾਂ ਦੇ ਵਿੱਚ ਮੂੰਹ ਦਿਖਾਉਣ ਦੇ ਕਾਬਲ ਵੀ ਨਹੀਂ ਰਹਿੰਦੇ ਹੈਗੇ ਆ। ਤੁਸੀਂ ਇੰਨੀਆਂ ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਚੋਰੀਆਂ ਕਰਨ ਲੱਗ ਪੈਂਦੇ ਹੈਗੇ ਆ ਤੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਲੈਂਦੇ ਆ। ਤੁਸੀਂ ਤੇ ਉਹਨਾਂ ਭਿਖਾਰੀਆਂ ਨਾਲੋਂ ਵੀ ਗਏ ਗੁਜ਼ਰੇ ਹੋ। ਚੋਰਾਂ ਨੂੰ ਮੈਂ ਕਹਿ ਰਿਹਾ, ਤੁਸੀਂ ਉਹਨਾਂ ਭਿਖਾਰੀਆਂ ਨਾਲੋਂ ਵੀ ਗਏ ਗੁਜ਼ਰੇ ਹੋ। ਭਿਖਾਰੀ ਬੇਸ਼ੱਕ ਜਿਹੜਾ ਹੈਗਾ ਆ ਭੀਖ ਮੰਗਦਾ ਹੈਗਾ ਆ, ਲੋਕਾਂ ਦੀਆਂ ਗੱਲਾਂ ਵੀ ਸੁਣਦਾ ਆ, ਪਰ ਉਹ ਚੋਰੀਆਂ ਨਹੀਂ ਕਰਦਾ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਉਹ ਨਹੀਂ ਲੁੱਟਦਾ। ਤੁਸੀਂ ਤਾਂ ਉਹਨਾਂ ਭਿਖਾਰੀਆਂ ਦੇ ਨਾਲੋਂ ਵੀ ਨਿਕੰਮੇ ਹੋ ਚੁੱਕੇ ਹੋ। ਤੁਹਾਨੂੰ ਇੱਕ ਸੋਚ ਚਾਹੀਦੀ ਹੈਗੀ ਆ। ਤੰਗੀਆਂ ਫੰਗੀਆਂ ਹਰ ਚੀਜ਼ਾਂ ਕੱਟੀਆਂ ਜਾਂਦੀਆਂ ਨੇ, ਪਰ ਜਿਹੜੀਆਂ ਤੁਸੀਂ ਜੇਲ੍ਹਾਂ ਕੱਟਦੇ ਹੋ, ਆਉਣ ਵਾਲਾ ਆਪਣਾ ਭਵਿੱਖ, ਆਪਣੀ ਜਵਾਨੀ ਨੂੰ ਖਰਾਬ ਕਰਦੇ ਹੋ। ਇਹ ਤੁਹਾਨੂੰ ਤਬਾਹੀ ਦੇ ਰਸਤੇ ਵੱਲ ਲੈ ਜਾਂਦੇ ਨੇ। ਤਬਾਹੀ ਦੇ ਰਸਤੇ ਤੋਂ ਬਿਨਾਂ ਤੁਹਾਨੂੰ ਕੁਝ ਵੀ ਨਹੀਂ ਮਿਲਦਾ। ਸਾਡੀ ਤੇ ਉਹਨਾਂ ਚੋਰਾਂ ਨੂੰ, ਉਹਨਾਂ ਨੌਜਵਾਨਾਂ ਨੂੰ, ਉਹਨਾਂ ਜਿਹੜੇ ਨਸ਼ੇ ਦੇ ਨਸ਼ਾ ਕਰਦੇ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਚੈਨਲ ਵੱਲੋਂ ਬੇਨਤੀ ਆ ਕਿ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ। ਤੁਸੀਂ ਦੇਖੋ, ਤੁਹਾਨੂੰ ਲੋਕ ਜਿਹੜੇ ਆ ਚੰਗੀ ਨਜ਼ਰ ਨਾਲ ਨਹੀਂ ਦੇਖਦੇ। ਜੇਕਰ ਤੁਸੀਂ ਇਦਾਂ ਦੇ ਸਾਰੇ ਧੰਦੇ ਕਾਰੋਬਾਰ ਛੱਡ ਕੇ ਵੀ ਤੁਸੀਂ ਇੱਕ ਸਹੀ ਰਸਤਾ ਅਪਣਾ ਲੈਂਦੇ ਆ ਤਾਂ ਤੁਸੀਂ ਦੂਜਿਆਂ ਦੇ ਲਈ ਇੱਕ ਮਿਸਾਲ ਬਣ ਜਾਂਦੇ ਹੋ। ਸਾਡੇ ਚੈਨਲ ਤੁਹਾਡਾ ਸਹਾਰਾ ਬਣਨਗੇ। ਇੱਥੇ ਆ ਕੇ ਦੱਸੋ ਕਿ ਤੁਸੀਂ ਇਹ ਕੰਮ ਛੱਡ ਚੁੱਕੇ ਹੋ, ਤਾਂ ਜੋ ਜਿਹੜੇ ਬਾਕੀ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਇੱਕ ਨਸੀਹਤ ਮਿਲ ਸਕੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸੱਤ ਕਰੀਬ ਸੱਤ ਅੱਠ ਦੇ ਕਰੀਬ ਚੋਰੀ ਹੋਈ ਆ ਅੱਜ। ਔਰ ਸਾਰੇ ਸ਼ਟਰ ਚੱਲਦੇ ਤੇ ਔਰ ਜੋ ਵੀਡੀਓ ਦੇ ਮੁਤਾਬਕ ਜਿਹੜੇ ਉਹ ਮਤਲਬ ਜਿਹੜੇ ਬਾਡੀ ਬਿਲਡਰ ਹੁੰਦੇ ਭਲਵਾਨ, ਉਹ ਆਏ ਆ, ਜੋ ਨੋਟਿਸ 'ਚ ਆਇਆ। ਅੱਜ ਅਸੀਂ ਦੁਪਹਿਰ ਨੂੰ ਇਹਨਾਂ ਨੇ ਮੈਨੂੰ ਸੱਦਿਆ ਸੀ ਅੱਜ ਸਾਰਿਆਂ ਨੇ। ਅੱਜ ਬਾਰਾਂ ਕੁ ਵਜੇ ਕਰੀਬ ਐਸਐਸਪੀ ਸਾਹਿਬ ਦੇ ਜਾ ਕੇ ਅਸੀਂ ਮਿਲ ਕੇ ਆਉਂਦੇ ਹਾਂ ਸਾਰੇ ਜਣੇ ਔਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਵੱਧ ਤੋਂ ਵੱਧ ਆਪਣੇ ਆ ਪੀਸੀਆਰ ਦੀ ਵਧਾਉਣ ਇੱਥੇ ਪੀਸੀਆਰ ਲਾਉਣ, ਜਿਹੜੇ ਜਿਹਦੇ ਨਾਲ ਸਾਰਾ ਕੰਮ ਠੀਕ ਹੋਵੇ, ਨਹੀਂ ਤਾਂ ਇਹ ਤਾਂ ਬਹੁਤ ਨੁਕਸਾਨ ਵਾਲੀ ਗੱਲ ਆ, ਵਪਾਰੀਆਂ ਲਈ ਬਹੁਤ ਹੀ ਮਾੜੀ ਗੱਲ ਹੈ।
ਅੱਛਾ, ਚਾਹੇ ਕੋਈ ਜਿੱਦਾਂ ਮਰਜ਼ੀ,
ਵਪਾਰੀ ਕਿਸੇ ਦਸ ਹਜ਼ਾਰ ਰੁਪਈਆ, ਕਿਸੇ ਦਾ ਪੱਚੀ ਹਜ਼ਾਰ, ਕਿਸੇ ਦਾ ਅੱਠ ਹਜ਼ਾਰ, ਕਿਸੇ ਦਾ ਕੁਛ।
ਪਰ ਦੇਖੋ, ਇਹ ਤੋਂ ਸੇਫ ਦੁਕਾਨ ਵੀ ਕਿਹੜੀ ਹੋ ਸਕਦੀ ਹੈ? ਨਗਰ ਕੌਂਸਲ ਦੇ ਨਾਲ ਪਿੱਠ ਲੱਗਦੀ ਆ।
ਨਗਰ ਕੌਂਸਲ ਤੋਂ ਇਲਾਵਾ ਸਲੋ ਰੋਡ, ਗੜ੍ਹਸ਼ੰਕਰ ਰੋਡ, ਕੋਈ ਸ਼ਹਿਰ ਛੱਡਿਆ ਹੀ ਨਹੀਂ।
ਨਹੀਂ ਨਹੀਂ, ਮੈਂ ਮੈਂ ਆਹ ਦੁਕਾਨਾਂ ਦੀ ਗੱਲ ਕਰਦਾ, ਨਗਰ ਕੌਂਸਲ ਦੇ ਨਾਲ ਪਿੱਠ ਲੱਗਦੀ ਇਹਨਾਂ ਦੀ।
ਪਰਸੋਂ ਆ ਬਿਲਕੁਲ ਪਰਸੋਂ ਬੰਗੇ ਬੰਗੇ ਹੋਇਆ, ਇਹ ਸਾਰੇ ਇਲਾਕੇ 'ਚ ਹੀ ਕੰਮ ਸ਼ੁਰੂ ਹੋ ਗਿਆ। ਤਾਂ ਇਹ ਤਾਂ ਮੈਂ ਮੈਨੂੰ ਤਾਂ ਇੱਕੋ ਹੀ ਲੱਗਦਾ ਜੀ ਇਹ ਸਾਰਾ ਜੋ।
ਇੱਕ ਗਰੋਹ ਲੱਗਦਾ ਕਿ ਵੱਖੋ ਵੱਖ ਗਰੋਹ ਨੇ? ਪਰ ਚਲੋ, ਜਿਵੇਂ ਤੁਸੀਂ ਕਿਹਾ ਕਿ ਬੰਦੇ ਸਿਹਤਮੰਦ ਸੀਗੇ, ਆਪਾਂ ਸ਼ਬਦ ਨੂੰ ਮਾੜਾ ਸਮਝ ਕੇ ਕਹਿ ਦਈਏ ਕਿ ਬੰਦੇ ਸਿਹਤਮੰਦ ਸੀਗੇ।
ਹਾਂ ਹਾਂ,
ਜਿੱਦਾਂ ਮਰਜ਼ੀ ਕੋਈ ਸਿਹਤਮੰਦ ਹੋਵੇ, ਭਾਵੇਂ ਬਰੋਕ ਲੈਸਨਰ ਲੈ ਗਏ, ਸ਼ਟਰ ਤਾਂ ਨਹੀਂ ਪੱਟ ਹੁੰਦਾ।
ਨਹੀਂ ਪਤਾ।
ਮਸ਼ੀਨ ਤਾਂ ਹੋਊਗੀ ਕੋਈ।
ਬਿਲਕੁਲ ਹੋਊਗੀ, ਬਿਲਕੁਲ। ਉਹ ਆਈ ਅੱਜ ਵੀਡੀਓ ਤੇ ਆਇਆ ਉਹਦਾ, ਮੇਰੀ ਮਨੋਰੰਜਨ ਕਾਲੀਆ ਜੀ ਨਾਲ ਗੱਲ ਹੋਈ ਨਾ, ਉਹ ਕਹਿੰਦੇ ਮੇਰੇ ਆਏ ਕੈਮਰੇ ਦੇ ਵਿੱਚ ਆ ਗਏ।
ਸਿਹਤਮੰਦ ਜੇ ਆ, ਹੈਵੀ weight ਜੇ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਹੁਣ
ਇਹਨੂੰ ਮਿਲਾਂਗੇ, ਐਸਐਸਪੀ ਸਾਹਿਬ ਨੂੰ ਮਿਲਾਂਗੇ, ਸਾਰਾ ਹੁਣ ਲੈ ਕੇ ਜਾਵਾਂਗੇ।
ਠੀਕ ਹੈ ਜੀ, ਚਲੋ।
ਆਈ ਆ ਆ ਇੱਕ ਕੋਈ ਹੋਰ ਕਹਿ ਰਹੇ ਆ, ਮਤਲਬ ਮੈਡੀਕਲ ਬਾਰੇ, ਮਤਲਬ ਯਾਨੀ ਬੱਲੂ।
ਮੈਡੀਕਲ ਬੱਲੂ ਦੇ ਵੀ ਹੋ ਗਈ। ਅੱਛਾ, ਮੈਡੀਕਲ ਵਾਲਾ ਆ, ਓਕੇ। ਮੈਂ ਕਿਹਾ ਸਰਕਾਰ ਦੇ ਘਰੇ ਚੋਰੀ। ਅੱਛਾ, ਸਰਕਾਰ ਇੱਕ ਹੋਰ ਗੱਲ ਕਹਿੰਦੀ ਆ ਕਿ ਕ-
ਜੀ ਘੱਟੋ ਘੱਟ ਪੱਚੀ ਤੀਹ ਹਜ਼ਾਰ ਤਾਂ ਗੱਲੇ 'ਚ ਹੁੰਦਾ ਹੀ ਹੈ, ਮਤਲਬ ਵੀ ਜਿਹੜਾ ਆਪਾਂ ਸੀਗਾ ਉਹਨਾਂ ਹੋ ਗਿਆ। ਬਾਕੀ ਦੇਖੋ, ਜੋ ਹੈ ਪ੍ਰਭੂ ਦੇ ਹੱਥ ਆ, ਉਹਨੇ ਆਪੇ ਜਿਹਨੇ ਆਪੇ ਪੂਰਾ ਕਰੂਗਾ ਆਪਾਂ ਨੂੰ।
ਜੋ ਜੋ ਕਰਨਗੇ ਭਰਨਗੇ, ਭਰਨਗੇ ਵੀ ਉਹੀ, ਪਰ ਦੁੱਖ ਤਾਂ ਹੁੰਦਾ ਹੈ, ਆਪਣੀ ਮਿਹਨਤ ਦੀ ਹੱਕ ਦੀ ਕਮਾਈ ਹੈ।
ਹਾਂ ਹਾਂ ਹਾਂ, ਸਭ ਆਪਾਂ ਨੂੰ, ਹਾਂ ਉਹ ਤਾਂ ਹੈ ਹੀ ਹੈ ਜੀ, ਦੁੱਖ ਤਾਂ ਦੇਖੋ ਹੁਣ ਜਿਹੜਾ ਇੱਕ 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 ਰੁਪਈਆ ਜੋੜ ਕੇ ਨਾ, ਉਹ ਤਾਂ ਹੁਣ ਜੋ ਹੈ ਹੈ ਹੀ ਹੈ, ਜੋ ਬਾਕੀ ਆਪਾਂ ਨੂੰ ਉਹ 'ਤੇ ਭਰੋਸਾ ਵੀ ਕਰੂਗਾ ਆਪੇ।
ਜੇ ਤੁਹਾਡੇ ਦੁੱਖ 'ਚ ਸਾਨੂੰ ਦੁੱਖ ਮਹਿਸੂਸ ਹੋ ਰਿਹਾ। ਹਾਂ, ਮਾਲਕ ਤੇ ਭਰੋਸਾ, ਪਰ ਜਿਨ੍ਹਾਂ ਦੇ ਹੱਕ ਕਵਰ ਹੋਣ ਤਾਂ ਜਿਹੜੀ ਰੂਹ ਨੂੰ ਤਸੱਲੀ ਮਿਲਦੀ ਹੈ, ਕਿਉਂਕਿ ਐ ਪ੍ਰਭੂ ਤੇ ਤਾਂ ਭਰੋਸਾ।
ਹਾਂ, ਬਿਲਕੁਲ ਬਿਲਕੁਲ ਸਰ, ਉਹ ਤਾਂ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਤਿੰਨ ਤਿੰਨ ਉਨਾਸੀ ਚਾਰ ਨੜਿੰਨਵੇਂ, ਅਠਾਨਵੇਂ ਸੱਤ ਤਿੰਨ ਤਿੰਨ ਉਨਾਸੀ ਚਾਰ ਨੜਿੰਨਵੇਂ।